ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਸ ਵਕਤ ਜਿਹੜਾ ਪ੍ਰਬੰਧ ਆ ਸਮੁੱਚੀ ਟੀਮ ਵੱਲੋਂ ਕੀਤਾ ਗਿਆ, ਬਹੁਤ ਵਧੀਆ ਪ੍ਰਬੰਧ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਮਤਲਬ ਕਿ ਜਿਹੜਾ ਇਸ ਵਕਤ ਜਿਹੜਾ ਮੁਫਤ ਅੱਖਾਂ ਦਾ ਜਿਹੜਾ ਚੈੱਕਅਪ ਲੱਗਾ ਹੈ?
ਮੈਂ ਤਾਂ ਇਹੀ ਕਹੂੰਗਾ ਵੀ ਇਦੋਂ ਵੱਡਾ ਕੋਈ ਦਾਨ ਹੀ ਨਹੀਂ।
ਜੀ।
ਇਹ ਜਿਹੜਾ ਦਾਨ ਆ,
ਜੀ,
ਇੱਥੇ ਦੋ ਚੀਜ਼ਾਂ ਨੇ, ਜਿਹੜੀ ਆ ਬਾਉਂਡਰੀ ਆ 10 ਕੁ ਵਿਸਵਿਆਂ ਦੀ,
ਜੀ,
ਇਹ ਧਰਮ ਧਰਤੀ ਮੰਨੂਗਾ ਮੈਂ।
ਜੀ।
ਜਿਵੇਂ ਕਿ ਸਾਡੇ ਨਾਨਕਸਰ ਇੱਥੇ ਠਾਠ ਹੈ,
ਜੀ,
ਉਹ ਬਾਣੀ ਦਾ ਇੱਥੇ ਵੀ ਪ੍ਰਵਾਸ ਹੁੰਦਾ।
ਜੀ।
ਤਕਰੀਬਨ 2-3 ਵਜੇ ਉੱਠ ਕੇ ਜਦੋਂ 5 ਕਿਲੋ ਰਜਾਈ ਨੂੰ ਲੋਕ ਨਹੀਂ ਛੱਡਦੇ, ਉੱਥੇ ਬਾਣੀ ਚੱਲ ਪੈਂਦੀ ਹੈ, ਉਹਦਾ ਅਸਰ ਇੱਥੇ ਵੀ ਆਉਂਦਾ।
ਜੀ, ਜੀ।
ਮੈਂ ਤਾਂ ਮਹਿਲ ਕਲਾਂ ਦੀ ਆਹ 10 ਕੁ ਵਿਸਵੇ ਧਰਤੀ ਨੂੰ ਭਾਗਾਂ ਵਾਲੀ ਮੰਨੂ, ਜਿੱਥੇ ਮਾਂ ਪਿਓ ਦੀ ਅੱਜ ਕਲਯੁੱਗ ਦੇ ਵਿੱਚ ਸੇਵਾ ਨਹੀਂ ਹੁੰਦੀ, ਇੱਥੇ ਲੋੜਵੰਦ ਦੀ ਸੇਵਾ ਵੀ ਹੋ ਰਹੀ ਹੈ। ਜਿੰਨੇ ਮਰਜ਼ੀ ਆ ਜਾਣ, ਠੀਕ ਕਰ ਕਰਕੇ ਲਖਵੀਰ ਸਿੰਘ ਜੀ ਹੋਣੀ ਸਮੁੱਚੀ ਟੀਮ ਭੇਜਦੀ ਹੈ। ਅਤੇ ਜਿਹੜੇ ਕੈਂਪ ਹਰ ਸਾਲ ਲਾਉਂਦਾ, ਤਕਰੀਬਨ 18 ਸਾਲ ਹੋ ਗਏ, ਉਹਦਾ ਬਹੁਤ ਹੀ ਉਪਰਾਲਾ ਹੈ
ਜੀ।
ਅਤੇ ਕਿਸੇ ਤੋਂ ਮੰਗਦੇ ਵੀ ਕੁਛ ਨਹੀਂ। ਸੰਗਤ ਬੇਅੰਤ ਕੁਛ ਕਰਦੀ ਆ, ਪਰ ਸਰਦਾਰ ਲਖਵੀਰ ਸਿੰਘ ਜੀ ਨੇ ਅੱਜ ਤੱਕ ਕੁਛ ਨਹੀਂ ਮੰਗਿਆ। ਤਕਰੀਬਨ ਅਸੀਂ ਅੱਜ ਤੋਂ, ਤੁਸੀਂ ਉਹਨੇ ਇੱਥੇ ਸੀਗੇ 2 ਸਾਲ ਪਹਿਲਾਂ, ਜੋ ਆਪਾਂ ਇੱਥੇ ਇੱਕ ਲੰਗਰ ਦੀ ਸੇਵਾ ਹਸਪਤਾਲ ਨੂੰ ਕੀਤੀ ਸੀ, ਹਸਪਤਾਲ, ਸਰਕਾਰੀ ਹਸਪਤਾਲ ਮਹਿਲ ਕਲਾਂ ਅਤੇ ਪੁੱਚੋ ਹਸਪਤਾਲ, 2 ਸਾਲ ਹੋ ਗਏ ਤਕਰੀਬਨ ਉਹ ਸੇਵਾ ਚੱਲੀ ਜਾਂਦੀ ਹੈ।
ਜੀ ਜੀ।
ਸਭ ਤੋਂ ਪਹਿਲੇ ਦਿਨ ਦੀ ਸੇਵਾ ਦਾਸ ਵੱਲੋਂ ਧੰਨ ਧੰਨ ਬਾਬਾ ਅਸਰੂ ਦਾਸ ਦੀ ਕਿਰਪਾ ਦੇ ਨਾਲ ਪਹਿਲੇ ਦਿਨ ਆਪਣੀ ਸੇਵਾ ਸੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਜਿੱਡਾ ਮਰਜ਼ੀ ਲੰਗਰ ਲਾ ਲਓ, ਜਿੱਦੇ ਦੁਬਾਰੇ ਫੇਰ ਲੋੜ ਹੋਈ ਦਾਸ ਨੂੰ ਫੇਰ ਦੱਸ ਦਿਓ, ਅਸੀਂ ਉਸ ਦਿਨ ਫੇਰ ਵੀ ਤਿਆਰ ਆ। ਪਰ 2 ਸਾਲਾਂ ਦੇ ਵਿੱਚ ਸਭ ਤੋਂ ਪਹਿਲੇ ਦਿਨ ਲੰਗਰ ਜੋ ਦਾਸ ਕੰਨੀਓਂ ਲੱਗਿਆ ਸੀ, ਉਸ ਤੋਂ ਬਾਅਦ ਮੈਨੂੰ ਲਖਵੀਰ ਸਿੰਘ ਜੀ ਨੇ ਇੱਕ ਦਿਨ ਵੀ ਨਹੀਂ ਕਿਹਾ ਕਿ ਸਾਡੇ ਕੋਲ ਕੋਈ ਤੋਟ ਆ ਗਈ ਤੇ ਉਹ ਕੰਟੀਨਿਊ ਲੰਗਰ ਪੁੱਚੋ ਜਾ ਰਿਹਾ। ਮੈਂ ਜਿਹੜੇ ਇੱਥੇ ਪ੍ਰਬੰਧਕ ਕਮੇਟੀ ਆ, ਛੋਟੇ ਪਿੰਡ ਦੇ ਵਿੱਚੋਂ ਪਿੰਡ ਗੰਗੋਹਰ ਤੋਂ ਸਰਦਾਰ ਲਖਵੀਰ ਸਿੰਘ ਜੀ, ਜਿਨ੍ਹਾਂ ਨੇ ਅੱਜ ਆਪਦੇ ਮਾਂ ਪਿਓ ਦੀ ਯਾਦ ਦੇ ਵਿੱਚ ਇਹ ਕੰਮ ਕੀਤਾ, ਮੈਂ ਕਹਿੰਦਾ ਵੀ ਉਹ ਸੱਚੇ ਪਾਤਸ਼ਾਹ ਉਹ ਰੂਹਾਂ ਨੂੰ ਸਾਡੇ ਕੋਲ ਫੇਰ ਭੇਜ, ਹੈ ਹੀ ਗਈਆਂ ਨਹੀਂ। ਇਹੋ ਜਿਹੇ ਦਾਨੀ ਪੁੱਤ ਪੈਦਾ ਹੋ ਜਾਣ, ਇਹੋ ਜਿਹੇ ਮਹਾਨ ਪੁੱਤ ਪੈਦਾ ਹੋ ਜਾਣ, ਜਿਹੜੇ ਹਰ ਸਾਲ ਹਰ ਦਿਨ ਲੰਗਰ ਚੱਲ ਰਹੇ ਨੇ, ਸੇਵਾ ਹੋ ਰਹੀ ਹੈ ਤੇ ਹਰ ਸਾਲ ਇੱਕ ਵਾਰੀ ਬਾਠ ਹਸਪਤਾਲ ਵਾਲਿਆਂ ਦਾ ਫ੍ਰੀ ਚੈੱਕਅਪ ਕੈਂਪ ਲੱਗਦਾ। ਮੈਂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਅੱਜ ਸਮੁੱਚੀਆਂ ਸਾਰੇ ਪੱਤਰਕਾਰ, ਥਾਣਾ ਮਹਿਲ ਕਲਾਂ ਦੇ ਸਟਾਫ, ਸਾਡੇ ਇਲਾਕੇ ਦੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਸਮੁੱਚੀ ਟੀਮ ਉਹਨਾਂ ਦੀ, ਉਹ ਵੀ ਅੱਜ ਇੱਥੇ ਆ ਕੇ ਭਾਈ ਲਖਵੀਰ ਸਿੰਘ ਜੀ ਨੂੰ ਆਸ਼ੀਰਵਾਦ ਦੇ ਕੇ ਗਏ ਨੇ ਅਤੇ ਕਹਿ ਕੇ ਵੀ ਗਏ ਨੇ, ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਤਾਂ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਅਤੇ ਦਾਸ ਇੰਨੀਆਂ ਬੇਨਤੀਆਂ ਕਰਦਾ ਹੋਇਆ ਇਹੀ ਖਿਮਾ ਦਾ ਜਾਚਕ ਹੈ, ਸੱਚੇ ਪਾਤਸ਼ਾਹ ਜਿੰਨਾ ਚਿਰ ਇਹ ਬਿਰਧ ਆਸ਼ਰਮ ਚੱਲਦਾ, ਲਖਵੀਰ ਸਿੰਘ ਨੂੰ ਜੇ ਛੋਟੀ ਉਮਰ ਆ ਵੱਡੀ ਉਮਰ ਕਰੋ ਤਾਂ ਕਿ ਇਹ ਸਾਡਾ ਕੰਮ ਚੱਲਦਾ ਰਹੇ। ਜਿਹਦੇ ਵਿੱਚ ਇੱਥੇ ਮੇਨ ਇਹਨਾਂ ਦੇ ਨਾਲ ਸੇਵਾ ਨਿਭਾ ਰਹੇ ਜੋ ਸੇਵਾਦਾਰ ਨੇ ਆਪਣੇ ਢਿੱਲੋਂ ਸਾਹਿਬ ਕਿਰਪਾਲ ਸਿੰਘ ਵਾਲੇ ਤੋਂ, ਨਾਹਰ ਸਿੰਘ ਡਾਕਟਰ ਜੀ, ਪਾਲ ਸਿੰਘ ਹਮੀਦੀ, ਹੋਰ ਸਮੁੱਚੀ ਟੀਮ, ਦਾਸ ਵੀ ਇਹਨਾਂ ਦਾ ਇੱਕ ਅੰਗ ਹੈ। ਜਿਸ ਤਰ੍ਹਾਂ ਇਹ ਦਾਸ ਨੂੰ ਕਹਿੰਦੇ ਨੇ, ਇਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਦੇ ਹਾਂ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੀ ਪਿੰਡ ਕਲਾਲ ਮਾਜਰਾ ਤੋਂ ਸ਼ਰਮਾ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਪਿੰਡ ਹੀ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਅਸੀਂ ਬਾਪੂ ਜੀ ਦੀ ਤਰ੍ਹਾਂ ਸਮਝਦੇ ਹਾਂ ਅਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ ਅਤੇ ਬਾਪੂ ਜੀ ਕਹਿ ਕੇ ਬੁਲਾਉਂਦੇ ਹਾਂ, ਕਿਉਂਕਿ ਜਿਹੜੇ ਪਿੰਡ ਦੀਆਂ ਸੇਵਾਵਾਂ ਇਹ ਮੂਹਰੇ ਹੋ ਕੇ ਪਿੰਡ ਕਲਾਲ ਮਾਜਰੇ ਦੀਆਂ ਮੂਹਰੇ ਹੋ ਕੇ ਨਿਭਾਉਂਦੇ ਨੇ। ਸੋ ਇਹ ਜਿਹੜਾ ਵਿਅਕਤੀ ਚੰਗੀ ਸੋਚ ਵਾਲਾ ਹੁੰਦਾ, ਉਹੀ ਆਪਣੇ ਫਰਜ਼ ਨਿਭਾਉਂਦਾ ਗਾ।